ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਜੀ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰ ਰਹੇ ਹਾਂ ਸਟਾਰਟ। ਸਵੇਰ ਦਾ ਟਾਈਮ ਹੈ ਜੀ, ਦਿਨ ਹੈਗਾ ਐਤਵਾਰ ਦਾ। ਤੇ ਆਪਾਂ ਜੀ ਅੱਜ ਤੜਕੇ ਤੋਂ ਵਲੌਗ ਸਟਾਰਟ ਕੀਤਾ ਹੈ। ਅੱਜ ਬੱਚਿਆਂ ਨੂੰ ਛੁੱਟੀ ਸੀਗੀ ਸਕੂਲ ਤੋਂ, ਸੰਡੇ ਦਾ ਦਿਨ ਹੈ। ਤੇ ਮੈਂ ਸੋਚਿਆ ਕਿ ਚੱਲ ਆਪਾਂ ਥੋੜ੍ਹੀ ਬਹੁਤੀ ਸਾਫ਼ ਸਫਾਈ ਕਰ ਦਈਏ, ਕਿਉਂਕਿ ਧੁੰਦ ਦੇ ਵਿੱਚ ਨਾ ਬਹੁਤ ਜ਼ਿਆਦਾ ਹੋਇਆ ਪਿਆ ਸੀ, ਸਲਾਬ ਜੀ ਕਹਿ ਲਓ ਜਾਂ ਸਾਰਾ ਕੁਝ ਐਂ ਲੱਗਦਾ ਜਿਵੇਂ ਗਿੱਲਾ ਗਿੱਲਾ ਜਿਹਾ ਹੁੰਦਾ ਹੈ ਨਾ ਵੀ ਬਿਸਤਰੇ ਵਗੈਰਾ। ਤੇ ਆਪਾਂ ਨਾ ਅੱਜ ਬੈੱਡ ਸ਼ੀਟ ਚੇਂਜ ਕੀਤੀ ਸੀ ਤੇ ਉਹ ਵਾਲੀ ਧੋ ਦਿਆਂਗੇ, ਤੇ ਹੁਣ ਮੈਂ ਦੂਸਰੀ ਵਿਛਾਉਂਦੀ ਹਾਂ। ਤੇ ਇੱਕ ਵਾਰੀ ਆਪਾਂ ਸਾਫ਼ ਸਫਾਈ ਕਰ ਲਈਏ। ਜੇਕਰ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਨੋਟੀਫਿਕੇਸ਼ਨ ਜੀ ਜ਼ਰੂਰ ਔਨ ਕਰਿਆ ਕਰੋ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਤੇ ਆਪਣੀ ਵੀਡੀਓ ਜੀ ਸ਼ਾਮ ਨੂੰ ਨਾ ਸੱਤ ਵਜੇ ਆਪਾਂ ਅਪਲੋਡ ਕਰ ਦਈਦਾ ਏ, ਤੇ ਸ਼ਾਮ ਨੂੰ ਸੱਤ ਵਜੇ ਜੀ ਚੈਨਲ ਤੇ ਜਾ ਕੇ ਦੇਖ ਲਿਆ ਕਰੋ। ਮੇਰੇ ਭੈਣ ਭਰਾ ਜੋ ਵੀ ਮੇਰੇ ਵੀਡੀਓ ਦੇਖਦੇ ਹੋ, ਕਈ ਵਾਰੀ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਤੇ ਤੁਸੀਂ ਜੀ ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਅੱਜ ਆਪਾਂ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀ, ਤੇ ਵੀਡੀਓ ਦੇ ਨਾਲ ਜੀ ਬਣੇ ਰਹੋ। ਇੱਕ ਵੀਰ ਨਾ ਵਿਚਾਰਾ ਵੀ ਡਰਾਈਵਰੀ ਕਰਦਾ ਸੀਗਾ ਤੇ ਬਹੁਤ ਹੀ ਗਰੀਬ ਕਹਿ ਲਓ ਜਾਂ ਕੁਛ ਵੀ, ਆਰਥਿਕ ਤੌਰ ਤੇ ਬਹੁਤ ਜ਼ਿਆਦਾ ਕਮਜ਼ੋਰ ਸੀ। ਤੇ ਵੇਖ ਲਓ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਉਹਦੀ ਇੰਨੀ ਜ਼ਿਆਦਾ ਸੁਣੀ ਨਾ ਨੇੜੇ ਹੋ ਕੇ, ਤੇ ਉਹਦੇ ਤਾਂ ਨਾ ਭਾਗ ਹੀ ਖੁੱਲ੍ਹ ਗਏ। ਉਹ ਵਿਚਾਰਾ ਕੰਮ ਲੱਗਿਆ ਹੋਇਆ ਸੀ ਕਿਤੇ ਖੇਤਾਂ ਦੇ ਵਿੱਚ, ਤੇ ਕਿਸੇ ਦਾ ਯਾਨੀ ਕਿ ਸੀਰੀ ਲੱਗਿਆ ਹੋਇਆ ਸੀ। ਜਦੋਂ ਉਹਨੂੰ ਪਤਾ ਲੱਗਿਆ ਨਾ ਵੀ ਉਦੋਂ ਮੈਸੇਜ ਵਗੈਰਾ ਆਇਆ ਕਿ ਤੇਰੀ ਲਾਟਰੀ ਨਿਕਲ ਪਈ ਏ। ਉਹਨੂੰ ਪਹਿਲਾਂ ਕਹਿੰਦੇ ਦਸ ਲੱਖ ਦੀ ਨਿਕਲ ਪਈ ਹੈ ਲਾਟਰੀ ਤੇਰੀ। ਤੇ ਬਾਕੀ ਜਦੋਂ ਉਹਨੂੰ ਇਸ ਬਾਰੇ ਨੌਲੇਜ ਨਹੀਂ ਸੀ, ਕਈ ਵਾਰੀ ਵੀ ਫਰੋਡ ਵੀ ਆਉਂਦੇ ਆ ਨਾ, ਤਾਂ ਉਹਨੇ ਸੋਚਿਆ ਵੀ ਕਿਤੇ ਐਵੇਂ ਨਾ ਹੋਵੇ ਹੈ ਨਾ।
ਤੇ ਫਿਰ ਉਹਨੇ ਕਿਸੇ ਪੜ੍ਹੇ ਲਿਖੇ ਬੰਦੇ ਨੂੰ ਦਿਖਾਇਆ ਤੇ ਉਹਨਾਂ ਜਦੋਂ ਪੂਰਾ ਪਤਾ ਕੀਤਾ ਤਾਂ ਉਹਦੀ ਉਹਨਾਂ ਕਿਹਾ ਵੀ ਦਸ ਲੱਖ ਨਹੀਂ, ਤੁਹਾਡੀ ਦਸ ਕਰੋੜ ਦੀ ਲਾਟਰੀ ਲੱਗੀ ਏ। ਤੇ ਉਹਨਾਂ ਦਾ ਤਾਂ ਜੀ ਖੁਸ਼ੀ ਦਾ ਕੋਈ ਠਿਕਾਣਾ ਹੀ ਨਹੀਂ ਰਿਹਾ, ਕਿਉਂਕਿ ਜਿਹੜਾ ਬੰਦਾ ਇੱਕ ਦਿਹਾੜੀ ਮਜ਼ਦੂਰੀ ਕਰਦਾ ਹੈ, ਉਹਨੂੰ ਸੋਚ ਵੀ ਨਹੀਂ ਸਕਦਾ ਵੀ ਇੰਨਾ ਪੈਸਾ ਮੇਰੇ ਕੋਲ ਆਵੇਗਾ। ਤੇ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਰੰਗ ਹੀ ਕਹਿ ਲਓ ਵੀ ਜਦੋਂ ਉਹਦੀ ਮਿਹਰ ਹੁੰਦੀ ਹੈ ਨਾ, ਤੇ ਬੰਦੇ ਨੂੰ ਕਦੋਂ ਕੱਖ ਤੋਂ ਲੱਖ ਕਰ ਦੇਵੇ, ਕਰੋੜ ਕਰ ਦੇਵੇ, ਅਰਬ ਕਰ ਦੇਵੇ, ਉਹਦੀ ਇੱਛਾ ਏ।
ਤੁਸੀਂ ਕਿੱਧਰ ਆਂਦੇ ਪਏ ਜੇ? ਕੀ ਕਰੋ ਜੀ? ਧੁੱਪੇ ਬੈਠ, ਧੁੱਪੇ ਬੈਠੋ ਫਿਰ, ਉਹ ਚਟਾਈ ਪਈ
ਬਸ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਹਨੇ ਉਹਨੂੰ ਕਰੋੜਾਂਪਤੀ ਬਣਾ ਤਾ।
ਉੱਥੇ ਬਹਿ ਜਾਓ, ਠੀਕ ਹੈ।
ਦੇਖੋ, ਇਹ ਵਾਹਿਗੁਰੂ ਦੇ ਰੰਗ ਆ
ਗੁਰਜੋਤ, ਮੈਂ ਹੁਣੇ ਆ ਕੇ ਦੇਖਣਾ ਏ ਕਿ ਛਾਵੇਂ ਨਾ ਚਲੀ ਜਾਵੇ, ਵਾਲ ਗਿੱਲੇ ਨੇ।
ਤੇ ਉਹਦੀ ਕਿਸਮਤ ਆ, ਆਪੋ ਆਪਣੀ ਕਿਸਮਤ ਹੁੰਦੀ ਏ। ਤੇ ਆਪਾਂ ਸੋਚਿਆ ਕਿ ਖੁਸ਼ੀ ਦੀ ਗੱਲ ਹੈ, ਆਪਾਂ ਸਾਰੇ YouTube family ਦੇ ਨਾਲ, ਆਪਣੇ ਨਾਲ ਭੈਣ ਭਾਈ ਜੋ ਜੁੜੇ ਆ, ਸ਼ਾਇਦ ਤੁਸੀਂ ਵੀ ਇਹ ਗੱਲ ਸੁਣੀ ਲਈ ਹੋਵੇ ਵੀ ਆਪਾਂ ਚੱਲ ਸ਼ੇਅਰ ਕਰ ਦਈਏ।
ਮੈਨੂੰ
ਤੇ ਉਹ ਬਾਈ ਨਾ ਬਹੁਤ ਹੀ ਜ਼ਿਆਦਾ ਖੁਸ਼, ਉਹਨਾਂ ਦੀ ਫੈਮਿਲੀ ਖੁਸ਼, ਉਹਨਾਂ ਦੇ ਘਰੇ ਤਾਂ ਨਾ ਵਿਆਹ ਨਾਲੋਂ ਵੀ ਵੱਧ ਕੇ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਚਲੋ ਬਹੁਤ ਵਧੀਆ ਜੀ, ਆਪਾਂ ਵੀ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ ਕਿ ਵਾਹਿਗੁਰੂ ਨੇ ਉਹਨਾਂ ਦੀ ਸੁਣੀ। ਤੇ ਚਲੋ ਆਪਾਂ ਆਏ ਸੀ ਛੱਤ ਤੇ, ਕੰਮ ਕਾਰ ਆਪਾਂ ਕਰਕੇ ਨਾ ਕੱਪੜੇ ਧੋ ਲਏ ਸੀ। ਤੇ ਕੱਪੜੇ ਧੋਣ ਤੋਂ ਬਾਅਦ ਨਾ ਮੈਂ ਆਈ ਸੀ ਛੱਤ ਤੇ ਸੁੱਕਣੇ ਪਾਉਣ ਕੱਪੜੇ। ਤੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਉੱਪਰ ਦਾ ਵਿਊ ਦਿਖਾਉਂਦੇ ਹਾਂ। ਤੇ ਆਪਣੇ ਬੇਰ ਵੀ ਜਿਹੜੇ ਆ ਤਿਆਰ ਹੋਏ ਆਉਂਦੇ ਆ।
ਲਾਲ ਹੋਇਆ ਬੇਰ।
ਇਹ ਬੇਰੀ ਨਾ ਆਪਣੇ ਆਪ ਹੀ ਉੱਗ ਗਈ ਸੀ, ਆਪਾਂ ਬੀਜੀ ਨਹੀਂ, ਤੇ ਆਪਣੇ ਆਪ ਹੀ ਹੋ ਗਈ ਤੇ ਬਹੁਤ ਬੇਰ ਲੱਗਦੇ ਆ। ਤੇ ਇੱਧਰ ਜੀ ਆਪਾਂ ਹੁਣ ਬਣਾਈ ਸੀ ਪੇਥੇ ਦੀ ਤੇ ਵਿੱਚ ਤਾਂ ਛੋਲਿਆਂ ਦੀ ਦਾਲ ਪਾ ਕੇ ਸਬਜ਼ੀ, ਬਹੁਤ ਹੀ ਟੇਸਟੀ ਬਣੀ ਸੀ। ਤੇ ਇੱਧਰ ਆਪਾਂ ਆਟੇ ਦੀ ਤਿਆਰੀ ਕਰ ਲਈ ਸੀ ਤੇ ਬਣਾਉਂਦੇ ਆ ਫੁਲਕੇ। ਸ਼ਾਮ ਦਾ ਹੋ ਗਿਆ ਜੀ ਟਾਈਮ ਤੇ ਆਪਾਂ ਆ ਗਏ ਹਾਂ ਜੀ ਹੁਣ ਛੱਤ ਤੇ, ਉਤਾਰਦੇ ਹਾਂ ਕੱਪੜੇ। ਅੱਜ ਤਾਂ ਨਾ ਕੱਪੜਿਆਂ ਨੇ ਬਹੁਤ ਬੁਰਾ ਹਾਲ ਕਰਤਾ, ਇੰਨੇ ਜ਼ਿਆਦਾ ਬਣ ਗਏ ਨਾ ਕੱਪੜੇ ਕਿ ਧੋ ਧੋ ਨਾ ਛੱਤ ਤੇ ਚੜ੍ਹ ਚੜ੍ਹ ਤਿੰਨ ਚਾਰ ਗੇੜੇ ਛੱਤ ਤੇ ਲਾਏ ਕੱਪੜੇ ਸੁੱਕਣੇ ਪਾਉਣ। ਮੈਂ ਕਿਹਾ ਧੁੱਪ ਵਧੀਆ ਹੈਗੀ ਹੈ ਤੇ ਇੱਥੇ ਚੱਲ ਸੁੱਕ ਜਾਣਗੇ ਵਧੀਆ। ਤੇ ਹੁਣ ਥੋੜ੍ਹੀ ਥੋੜ੍ਹੀ ਧੁੱਪ ਹਾਲੇ ਹੈਗੀ ਏ ਤੇ ਵਧੀਆ ਸੁੱਕ ਗਏ ਆ ਸਾਰੇ ਕੱਪੜੇ। ਕੱਪੜਿਆਂ ਦਾ ਹੁਣ ਫਿਕਰ ਅੱਜ ਲਹਿ ਗਿਆ। ਤੇ ਹੁਣ ਮੈਂ ਸਾਰੇ ਕੱਪੜੇ ਤੇ ਵਧੀਆ ਰੱਖ ਦਿਆਂਗੇ ਤੇ ਤੁਹਾਨੂੰ ਥੋੜ੍ਹਾ ਜਿਹਾ ਉੱਪਰ ਦਾ ਵਿਊ ਦਿਖਾਉਂਦੇ ਆ ਨਾ ਖੇਤਾਂ ਦਾ।
ਸ਼ਾਮ ਦਾ ਟਾਈਮ ਹੈ ਜੀ। ਲਓ ਜੀ, ਕੱਪੜੇ ਆਪਾਂ ਉਤਾਰ ਲਏ ਆ ਤੇ ਹੁਣ ਚੱਲਦੇ ਹਾਂ ਘਰ। ਤੇ ਮੈਂ ਹੁਣ ਜੀ ਦੁੱਧ ਦੇ ਉੱਪਰੋਂ ਉਤਾਰ ਰਹੀ ਸੀ ਮਲਾਈ। ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿ ਮੱਖਣ ਜਿਹੜਾ ਬੜੇ ਹੀ ਸੌਖੇ ਤਰੀਕੇ ਦੇ ਨਾਲ ਤਾਂ ਤੁਸੀਂ ਪੰਜ ਦੇ ਮਿੰਟ ਦੇ ਵਿੱਚ ਹੀ ਜਿਹੜਾ ਤਿਆਰ ਕਰ ਸਕਦੇ ਹੋ ਜੀ। ਤੇ ਆਪਾਂ ਜੀ ਦੁੱਧ ਨੂੰ ਕਾੜ ਕੇ ਨਾ ਥੋੜ੍ਹੀ ਦੇਰ ਮੈਂ ਫਰਿੱਜ 'ਚ ਰੱਖ ਦਿੰਦੀ ਹੁੰਦੀ ਹਾਂ, ਤੇ ਉਸ ਤੋਂ ਬਾਅਦ ਜੀ ਜਿਹੜੀ ਮਲਾਈ ਏ ਉੱਪਰ ਆ ਜਾਂਦੀ ਏ, ਤੇ ਉਹ ਆਪਾਂ ਇਸ ਤਰ੍ਹਾਂ ਇਕੱਲੀ ਮਲਾਈ ਮਲਾਈ ਉਤਾਰ ਲੈਣੀ ਏ, ਦੁੱਧ ਨਹੀਂ ਆਉਣ ਦੇਣਾ ਵਿੱਚ। ਤੇ ਹੁਣ ਆਪਾਂ ਇਹਨੂੰ ਨਾ ਰੱਖਾਂਗੇ ਥੋੜ੍ਹਾ ਜਿਹਾ ਗਰਮ ਪਾਣੀ ਲੈ ਕੇ ਨਾ, ਤੇ ਉਹਦੇ ਵਿੱਚ ਇਸ ਤਰ੍ਹਾਂ ਮੈਂ ਗਰਮ ਪਾਣੀ 'ਚ ਰੱਖਤੀ ਆ। ਤੇ ਇਹਨੂੰ ਥੋੜ੍ਹਾ ਜਿਹਾ ਕੋਸਾ ਕਰਨਾ ਹੈ ਕਿਉਂਕਿ ਫਰਿੱਜ ਵਿੱਚ ਪਈ ਸੀ ਤੇ ਠੰਡੀ ਏ। ਦੋ ਦਿਨ ਪਹਿਲਾਂ ਦੀ ਪਈ ਆ ਤੇ ਆਪਾਂ ਅੱਜ ਵੀ ਲਾਈ ਆ, ਤੇ ਇਹ ਤਿੰਨ ਦਿਨ ਦੀ ਕਿ ਸ਼ਾਇਦ ਚਾਰ ਦਿਨ ਦੀ ਮਲਾਈ ਏ। ਤੇ ਹੁਣ ਨਾ ਗਰਮ ਪਾਣੀ ਦੇ ਵਿੱਚ ਇਹਨੂੰ ਆਪਾਂ ਨਿੱਘਾ ਨਿੱਘਾ ਜਿਹਾ ਕਰ ਲੈਣਾ ਹੈ, ਜ਼ਿਆਦਾ ਗਰਮ ਨਹੀਂ ਕਰਨਾ। ਤੇ ਨਿੱਘਾ ਨਿੱਘਾ ਕਰਕੇ ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਣੀ ਹੈ ਜੀ ਲੱਸੀ। ਦਹੀਂ ਵੀ ਪਾ ਸਕਦੇ ਹਾਂ, ਤੇ ਬਾਕੀ ਜੀ ਮੈਂ ਲੱਸੀ ਪਾਈ ਆ, ਦਹੀਂ ਹੈ ਨਹੀਂ ਸੀ। ਤੇ ਹੁਣ ਆਪਾਂ ਇਹਨੂੰ ਖੱਟਾ ਲਾ ਤਾ ਹੈ, ਤੇ ਰਾਤ ਨੂੰ ਹੁਣ ਆਪਾਂ ਇਹਨੂੰ ਨਾ ਢੱਕ ਤੇ ਰੱਖ ਦੇਣਾ ਹੈ। ਜਿਸ ਤਰ੍ਹਾਂ ਆਪਾਂ ਦਹੀਂ ਜਮਾਈ ਦਾ, ਉਸੇ ਤਰ੍ਹਾਂ ਜੀ ਆਪਾਂ ਇਹਨੂੰ ਜਮਾਉਣਾ ਹੈ। ਤੇ ਲਓ ਜੀ, ਹੁਣ ਸਵੇਰ ਦਾ ਟਾਈਮ ਹੈ ਤੇ ਮਲਾਈ ਹੈ ਜਿਹੜੀ ਵਧੀਆ ਜੰਮ ਗਈ ਹੈ, ਦੇਖੋ ਦਹੀਂ ਦੀ ਤਰ੍ਹਾਂ ਜੰਮ ਗਈ ਹੈ ਮਲਾਈ। ਤੇ ਹੁਣ ਆਪਾਂ ਨਾ ਇਹਨੂੰ ਹਿਲਾਉਣਾ ਸ਼ੁਰੂ ਕਰ ਦੇਣਾ ਹੈ। ਤੇ ਵੀਡੀਓ ਨੂੰ ਜੀ ਮੇਰੀਆਂ ਭੈਣਾਂ ਐਂਡ ਤੱਕ ਜ਼ਰੂਰ ਦੇਖਿਓ। ਤੇ ਮੱਖਣ ਵੀ ਆਪਣਾ ਦੁੱਗਣਾ ਹੀ ਬਣੂਗਾ। ਤੇ ਬਹੁਤ ਹੀ ਇਹ ਸੌਖਾ ਤਰੀਕਾ ਹੈ ਜੀ ਮਲਾਈ ਦੇ ਵਿੱਚੋਂ ਮੱਖਣ ਤਿਆਰ ਕਰਨ ਦਾ। ਤੇ ਵੈਸੇ ਤਾਂ ਆਪਾਂ ਚਲੋ ਖੱਟੇ ਤੋਂ ਬਿਨਾਂ ਵੀ ਤਿਆਰ ਕਰ ਸਕਦੇ ਹਾਂ, ਜਿਵੇਂ ਰਾਤ ਨੂੰ ਆਪਾਂ ਖੱਟਾ ਨਾ ਲਾਈਏ, ਆਪਾਂ ਸਿੱਧਾ ਹੀ ਮਲਾਈ ਤੋਂ ਮੱਖਣ ਤਿਆਰ ਕਰ ਸਕਦੇ ਹਾਂ। ਬਾਕੀ ਉਹਦੇ ਵਿੱਚੋਂ ਨਾ ਫਿਰ ਮੱਖਣ ਦੀ ਸਮੈਲ ਨਹੀਂ ਆਉਂਦੀ ਆਪਾਂ ਨੂੰ, ਜਿਹੜੀ ਖੁਸ਼ਬੂ ਏ ਉਹ ਆਉਂਦੀ ਆ ਮਲਾਈ ਦੀ ਉਸ ਮੱਖਣ ਦੇ ਵਿੱਚੋਂ। ਤੇ ਮੈਂ ਇਸ ਕਰਕੇ ਖੱਟਾ ਲਾਉਂਦੀ ਹਾਂ ਕਿਉਂਕਿ ਉਹ ਜਿਹੜਾ ਏ ਮੱਖਣ ਇਸ ਤਰ੍ਹਾਂ ਤਿਆਰ ਹੋਵੇ ਕਿ ਜਿਵੇਂ ਆਪਾਂ ਦੁੱਧ ਤੋਂ ਖੱਟਾ ਲਾ ਕੇ ਜਮਾ ਕੇ ਰਿੜਕ ਕੇ ਮੱਖਣ ਤਿਆਰ ਕਰੀਦਾ ਨਾ, ਉਹਦਾ ਫਿਰ ਜਿਹੜਾ ਟੇਸਟ ਏ ਉਸ ਤਰ੍ਹਾਂ ਦਾ ਮੱਖਣ ਦਾ ਆਉਂਦਾ ਏ। ਤੇ ਜੇ ਆਪਾਂ ਮਲਾਈ ਨੂੰ ਇਸੇ ਤਰ੍ਹਾਂ ਰਿੜਕ ਕੇ ਮੱਖਣ ਤਿਆਰ ਕਰ ਲਈਏ ਤਾਂ ਉਹ ਫਿਰ ਮੱਖਣ ਦਾ ਟੇਸਟ ਨਾ ਮਲਾਈ ਵਰਗਾ ਹੀ ਆਉਂਦਾ ਏ। ਤੇ ਇਹ ਹੁਣ ਜਿਹੜਾ ਮੱਖਣ ਹੈ ਬਹੁਤ ਹੀ ਵਧੀਆ ਬਣੇਗਾ, ਤੇ ਇਸ ਤਰ੍ਹਾਂ ਬਣੇਗਾ ਵੀ ਜਿਵੇਂ ਆਪਾਂ ਖੱਟਾ ਖੱਟਾ ਲੱਗੇਗਾ, ਆਪਾਂ ਸਾਗ ਸੁਗ 'ਚ ਪਾਉਣ ਨੂੰ ਵੀ ਬਹੁਤ ਟੇਸਟੀ ਲੱਗਦਾ ਹੈ ਜੀ।
ਤੇ ਹੁਣ ਆਪਾਂ ਇਸੇ ਤਰ੍ਹਾਂ ਹਿਲਾਉਂਦੇ ਹੀ ਰਹਿਣਾ ਹੈ, ਇਹਦੇ 'ਚ ਪਾਣੀ ਵਗੈਰਾ ਨਹੀਂ ਪਾਉਣਾ। ਤੇ ਦੇਖੋ, ਮਲਾਈ ਜਿਹੜੀ ਸਾਰੀ ਸੰਘਣੀ ਹੋਣ ਲੱਗ ਗਈ ਏ। ਤੇ ਇਸੇ ਤਰ੍ਹਾਂ ਜੀ ਗਾੜ੍ਹੀ ਗਾੜ੍ਹੀ ਬਣ ਜਾਵੇਗੀ। ਤੇ ਘਬਰਾਉਣ ਦੀ ਜ਼ਰੂਰਤ ਨਹੀਂ ਜੀ, ਇਹ ਨਾ ਸੋਚੀਏ ਕਿ ਇਹ ਤਾਂ ਗਾੜ੍ਹਾ ਹੋ ਗਿਆ, ਇਹ ਕਿਵੇਂ ਬਣ ਗਿਆ, ਇੱਥੋਂ ਮੱਖਣ ਕਿਵੇਂ ਬਣੇਗਾ। ਬਾਕੀ ਇਸੇ ਤਰ੍ਹਾਂ ਹੀ ਮੱਖਣ ਬਣਨਾ ਏ ਤੇ ਇਹਨੂੰ ਇਵੇਂ ਹੀ ਗਾੜ੍ਹਾ ਹੋਣ ਦੇਣਾ ਏ। ਤੇ ਇਸੇ ਬਸ ਆਪਾਂ ਹਾਲੇ ਵੀ ਪਾਣੀ ਨਹੀਂ ਪਾਉਣਾ। ਜੇ ਪਾਣੀ ਪਾ ਤਾ ਨਾ ਤੇ ਫਿਰ ਪਤਲਾ ਹੋ ਜਾਵੇਗਾ, ਮਲਾਈ ਜਿਹੜੀ ਪਤਲੀ ਹੋ ਜਾਵੇਗੀ ਤੇ ਮੱਖਣ ਨਹੀਂ ਬਣਨਾ। ਤੇ ਆਪਾਂ ਜੀ ਹੁਣ ਜੇ ਆਪਾਂ ਨੂੰ ਚਮਚ ਨਾਲ ਹਿਲਾਉਣਾ ਔਖਾ ਲੱਗਦਾ ਹੈ ਨਾ, ਤੇ ਆਪਾਂ ਹੁਣ ਹੱਥ ਨਾਲ ਹਿਲਾ ਸਕਦੇ ਹਾਂ। ਮੈਂ ਹੱਥ ਨੂੰ ਥੋੜ੍ਹਾ ਜਿਹਾ ਗਰਮ ਪਾਣੀ ਦੇ ਵਿੱਚ ਗਿੱਲਾ ਕਰ ਲਿਆ ਸੀ ਤੇ ਹੁਣ ਜਿਹੜਾ ਹੱਥ ਦੇ ਨਾਲ ਨਾ ਮਲਾਈ ਨੇ ਚਿਪਕਣਾ ਨਹੀਂ ਤੇ ਆਪਾਂ ਹੱਥ ਨਾਲ ਬਹੁਤ ਜਲਦੀ ਜਿਹੜਾ ਮੱਖਣ ਤਿਆਰ ਕਰ ਲਾਂਗੇ। ਵੈਸੇ ਆਪਾਂ ਚਮਚ ਨਾਲ ਵੀ ਹਿਲਾ ਸਕਦੇ ਹਾਂ ਤੇ ਬਾਕੀ ਚਮਚ ਨਾਲ ਨਾ ਹਿੱਲ ਨਹੀਂ ਰਿਹਾ ਸੀ, ਕਿਉਂਕਿ ਮਲਾਈ ਜਿਹੜੀ ਨਾ ਬਹੁਤ ਜ਼ਿਆਦਾ ਗਾੜ੍ਹੀ ਹੋ ਗਈ ਸੀ। ਤੇ ਹੁਣ ਦੇਖੋ, ਇਹਦੇ ਵਿੱਚੋਂ ਹੀ ਆਪਾਂ ਇਸੇ ਤਰ੍ਹਾਂ ਹੀ ਮੱਖਣ ਬਣਾਉਣਾ ਹੈ ਤੇ ਇਹਦੇ 'ਚ ਪਾਣੀ ਨਹੀਂ ਪਾਉਣਾ ਹਾਲੇ। ਤੇ ਵੀਡੀਓ ਦੇ ਨਾਲ ਜੀ ਬਣੇ ਰਹੋ ਐਂਡ ਤੱਕ, ਮੇਰੀਆਂ ਭੈਣਾਂ ਜ਼ਰੂਰ ਦੇਖਿਓ ਜੀ। ਤੇ ਬਹੁਤ ਹੀ ਵਧੀਆ ਮੱਖਣ ਬਣ ਜਾਵੇਗਾ ਤੇ ਜਿੰਨੀ ਆਪਣੀ ਮਲਾਈ ਸੀ ਉਸ ਤੋਂ ਜ਼ਿਆਦਾ ਹੀ ਬਣੇਗਾ, ਘੱਟ ਨਹੀਂ ਬਣਦਾ ਤੇ ਮੱਖਣ ਜਿਹੜਾ ਬਹੁਤ ਵਧੀਆ ਬਣੇਗਾ। ਤੇ ਦੇਖੋ, ਮੱਖਣ ਬਣਨਾ ਸ਼ੁਰੂ ਹੋ ਗਿਆ ਹੈ, ਕਣੀ ਬਣਨ ਲੱਗ ਗਈ ਏ। ਤੇ ਹੁਣ ਜੀ ਆਪਾਂ ਇਹਨੂੰ ਇਸੇ ਤਰ੍ਹਾਂ ਹਿਲਾਉਂਦੇ ਰਵਾਂਗੇ ਤੇ ਜਿਹੜੀ ਲੱਸੀ ਏ ਉਹ ਅਲੱਗ ਹੋ ਜਾਵੇਗੀ ਤੇ ਮੱਖਣ ਅਲੱਗ ਹੋ ਜਾਵੇਗਾ। ਜਿਹੜਾ ਮਲਾਈ ਦੇ ਵਿੱਚ ਥੋੜ੍ਹਾ ਬਹੁਤਾ ਵੀ ਦੁੱਧ ਹੁੰਦਾ ਹੈ ਨਾ, ਉਹ ਵੀ ਹੁਣ ਆਪਾਂ ਖੱਟਾ ਲਾਇਆ ਹੋਇਆ ਏ ਤੇ ਉਹ ਲੱਸੀ ਬਣ ਕੇ ਬਾਹਰ ਨਿਕਲ ਆਵੇਗਾ। ਤੇ ਉਹ ਜੀ ਹੁਣ ਲੱਸੀ ਜਿਹੜੀ ਅਲੱਗ ਹੋ ਰਹੀ ਹੈ ਤੇ ਮੱਖਣ ਅਲੱਗ ਹੋ ਰਿਹਾ ਏ, ਤੁਸੀਂ ਦੇਖ ਹੀ ਸਕਦੇ ਹੋ। ਤੇ ਆਪਾਂ ਵੀਡੀਓ ਨੂੰ ਜੀ ਬਿਲਕੁਲ ਵੀ ਸਕਿੱਪ ਨਹੀਂ ਕੀਤਾ ਤੇ ਜਿੰਨਾ ਚਿਰ ਆਪਾਂ ਨੂੰ ਲੱਗਿਆ ਹੈ ਮੱਖਣ ਬਣਾਉਣ ਤੇ ਆਪਾਂ ਪੂਰੀ ਵੀਡੀਓ ਪਾਈ ਹੈ ਜੀ। ਤੇ ਦੇਖੋ, ਹੁਣ ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਹੈ ਤਾਂ ਕਿ ਆਪਾਂ ਮੱਖਣ ਨੂੰ ਜਿਹੜਾ ਸਾਫ਼ ਕਰ ਲਈਏ। ਤੇ ਹੁਣ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਮੱਖਣ ਤੇ ਆਪਾਂ ਕੱਢ ਲੈਂਦੇ ਹਾਂ, ਕੌਲ ਦੇ ਵਿੱਚ ਪਾ ਲੈਂਦੇ ਹਾਂ ਅਲੱਗ ਤੋਂ।
ਤੇ ਦੇਖੋ, ਥੋੜ੍ਹੀ ਜਿਹੀ ਲੱਸੀ ਮਗਰ ਬਚੀ ਹੈ, ਬਾਕੀ ਸਾਰਾ ਮੱਖਣ ਬਣ ਗਿਆ। ਤੇ ਇਹ ਬਿਲਕੁਲ ਵੀ ਜੀ ਜਿਹੜੀ ਲੱਸੀ ਦੇ ਵਿੱਚ ਜਿਹੜਾ ਘਿਓ ਨਹੀਂ ਰਹਿੰਦਾ, ਵੀ ਸਾਰੀ ਮਲਾਈ ਦਾ ਜਿਹੜਾ ਮੱਖਣ ਬਣ ਜਾਂਦਾ ਹੈ ਤੇ ਮਗਰ ਕੱਲਾ ਜਿਹੜਾ ਲੱਸੀ ਹੀ ਬਚੀ ਹੈ ਹੁਣ। ਇਹਦਾ ਚਾਹੋ ਤਾਂ ਪਨੀਰ ਬਣਾ ਲਓ, ਚਾਹੋ ਤਾਂ ਤੁਸੀਂ ਪੀ ਸਕਦੇ ਹੋ, ਕਿਉਂਕਿ ਬਹੁਤ ਟੇਸਟੀ ਇਹ ਵੀ। ਤੇ ਘਿਓ ਹੈ ਜਿਹੜਾ ਮੱਖਣ ਸਾਰਾ ਨਿਕਲ ਚੁੱਕਾ ਹੈ। ਤੇ ਹੁਣ ਇਸ ਮੱਖਣ ਨੂੰ ਆਪਾਂ ਗਰਮ ਵੀ ਕਰ ਸਕਦੇ ਹਾਂ ਜੇ ਪੱਕਾ ਘਿਓ ਤਿਆਰ ਕਰਨਾ ਹੈ ਤਾਂ, ਤੇ ਜੇ ਇਸੇ ਤਰ੍ਹਾਂ ਵਰਤਣਾ ਹੈ ਤਾਂ ਇਸੇ ਤਰ੍ਹਾਂ ਵਰਤ ਲਈਏ। ਤੇ ਦੇਖੋ, ਲਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ।